Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਕਿ Ontorio ਦੇ ਵਿੱਚ ਕਾਰਨਵਾਲ ਦੇ ਵਿੱਚ ਪੁਲਿਸ ਜਿਹੜੀ ਆ, ਉਹਨਾਂ ਨੇ ਇੱਕ ਅਪਰੋਕਸੀਮੇਟਲੀ ਦੱਸਿਆ ਜਾ ਰਿਹਾ ਇੱਕ ਪੁਆਇੰਟ ਤਿੰਨ ਮਿਲੀਅਨ ਦੀ ਕੀਮਤ ਦੀ ਕੋਕੇਨ, ਤਿੰਨ ਲੱਖ ਡਾਲਰ ਕੈਸ਼, ਇੱਕ ਬਹੁਤ ਵੱਡੀ ਡਰੱਗ ਇਨਵੈਸਟੀਗੇਸ਼ਨ ਕੀਤੀ। ਉਹਦੇ ਉਹਦੇ ਇੱਕ ਉਸੇ ਚੱਲਦੀ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਫੜਿਆ ਆ। ਜਿਹੜੀ ਕਾਰਨਵਾਲ ਪੁਲਿਸ ਆ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਜਿਹੜੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਸੀ ਇੱਕ ਪ੍ਰੋਜੈਕਟ ਦੇ ਤਹਿਤ, ਇੱਕ ਸਰਚ ਕੀਤੀ ਇਹਨਾਂ ਨੇ, ਸਰਚ ਵਾਰੰਟ ਸੀਗੇ ਇਹਨਾਂ ਦੇ ਕੋਲ ਇੱਕ ਏਰੀਆ ਦੇ ਵਿੱਚ। ਇਹ ਪੋਰਟਲੈਂਡ ਡਰਾਈਵ ਦੇ ਉੱਤੇ ਜਨ ਜੂਨ ਪੱਚੀ ਨੂੰ ਸਰਚ ਕੀਤੀ ਗਈ ਸੀ। ਉੱਥੇ ਛਾਪਾ ਮਾਰਨ ਤੋਂ ਬਾਅਦ ਇਹਨਾਂ ਦੇ ਕੋਲ, ਇਹਨਾਂ ਨੇ ਹਾਲਾਂਕਿ ਜਿਹੜੀ ਸਰਚ ਕੀਤੀ ਆ ਕੈਨੇਡਾ ਬਾਰਡਰ ਸਰਵਿਸ ਏਜੰਸੀ ਦੇ ਨਾਲ ਰਲ ਕੇ ਕੀਤੀ ਹੈ, Criminal Intelligence Service of Ontario ਦੇ ਨਾਲ ਕੀਤੀ ਹੈ ਤੇ Ontario ਪ੍ਰੋਵਿੰਸ਼ੀਅਲ ਪੁਲਿਸ ਦੇ ਨਾਲ ਕੀਤੀ ਹੈ। ਜਿਹੜੀ ਬਹੁਤ ਵੱਡੇ ਪੱਧਰ ਦੇ ਉੱਤੇ ਡਰੱਗ ਸੀ ਔਰ ਜੇ ਜਾਂਦੀ ਹੈ ਮਾਰਕੀਟ ਦੇ ਵਿੱਚ ਜਾਂ ਲੋਕਾਂ ਦੇ ਕੋਲ ਜਾਂਦੀ ਤੇ ਕਿੰਨੀਆਂ ਜਾਨਾਂ ਇਹਨੇ ਲੈਣੀਆਂ ਸੀ। ਆਪਰੇਸ਼ਨ ਜਿਹੜਾ ਇਹ ਕੀਤਾ ਗਿਆ ਖਾਸ ਤੌਰ ਦੇ ਉੱਤੇ ਕਿ ਲਗਾਤਾਰ ਇਹ ਯਤਨ ਕਰ ਰਹੇ, ਇੱਕ ਤਰ੍ਹਾਂ ਦੀ ਕਮਿਟਮੈਂਟ ਆ ਕਿ ਜਿਹੜੀ ਡਰੱਗ ਟ੍ਰੈਫਿਕਿੰਗ ਆ ਉਹਨੂੰ ਅਸੀਂ ਕਮਿਊਨਿਟੀ ਦੇ ਵਿੱਚੋਂ ਖਤਮ ਕਰਨਾ। ਤੇ ਇੱਕ ਸੈਂਤੀ ਸਾਲਾ ਵਿਅਕਤੀ ਨੂੰ ਇੱਥੋਂ ਕਾਰਨਵੈਲ ਤੋਂ ਹੀ ਉਹਨੂੰ ਚਾਰਜ ਵੀ ਕੀਤਾ ਗਿਆ ਆ। ਜਿਹੜੇ ਚਾਰਜ ਉਹਦੇ ਤੇ ਲੱਗੇ ਲਾਏ ਗਏ ਆ ਕਿ ਜਿਹੜੇ ਪੋਜੈਸ਼ਨ ਆ ਸਕੇਜੂਲ ਵਨ ਸਬਸਟੈਂਸ ਜਿਹੜਾ ਟ੍ਰੈਫਿਕਿੰਗ ਦੇ ਪਰਪਸ ਲਈ ਰੱਖਿਆ ਗਿਆ, ਪ੍ਰਾਪਰਟੀ ਜਿਹੜੀ ਕ੍ਰਾਈਮ ਦੇ ਲਈ ਵਰਤੀ ਗਈ ਉਹ ਪੰਜ ਹਜ਼ਾਰ ਡਾਲਰ, ਜਾਂ ਜਿਹੜੀ ਇੱਕ ਪ੍ਰੋਹਿਬਿਟਡ ਡਿਵਾਈਸ ਜਾਂ ਅਸਲਾ ਜਿਹੜਾ ਨਹੀਂ ਆਮ ਬੰਦਾ ਰੱਖ ਸਕਦਾ ਉਹਦੇ ਚਾਰਜ ਲਾਏ ਗਏ ਆ। ਦੋ ਜਿਹੜੇ ਚਾਰਜ ਲਾਏ ਗਏ ਆ ਅਸਲਾ ਰੱਖਣ ਦੇ ਵੱਖਰੇ। ਇੱਕ ਅਠੱਤੀ ਸਾਲਾ ਹੋਰ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਇਹਦੇ ਉੱਤੇ ਇਸੇ ਤਰ੍ਹਾਂ ਡਰੱਗ ਦੇ ਉੱਤੇ ਜਿਹੜੇ ਦੂਜੇ ਹਥਿਆਰ ਰੱਖਣ ਦੇ ਚਾਰਜਸ ਆ ਇਹਦੇ ਉੱਤੇ ਲਾਏ ਗਏ ਆ। ਕਈ ਹਥਿਆਰ ਉੱਥੋਂ ਪੈਕ ਕਰਨ ਵਾਲਾ ਮਟੀਰੀਅਲ ਬਹੁਤ ਕੁਛ ਜਿਹੜਾ ਰੱਖਿਆ ਗਿਆ। ਹਾਲਾਂਕਿ ਇਹਦੀ ਬੇਲ ਦੇ ਲਈ ਹੁਣ ਸੁਣਵਾਈ ਹੋ ਰਹੀ ਆ, ਪਰ ਇਹ ਮਾਮਲਾ ਬਹੁਤ ਵੱਡਾ ਹੈ। ਥੋੜ੍ਹਾ ਚਿਰ ਪਹਿਲਾਂ ਆਟਵਾ ਪਬਲਿਕ ਹੈਲਥ ਨੇ ਵੀ ਜਿਹੜਾ ਇੱਕ ਲੋਕਲ ਅਨਰੈਗੂਲੇਟਡ ਡਰੱਗ ਸਪਲਾਈ ਜਿਹੜੀ ਪੂਰੀ ਦੀ ਪੂਰੀ ਸੀਗੀ, ਉਹਦੇ ਵਿੱਚੋਂ ਇਹਨਾਂ ਨੂੰ ਪਤਾ ਲੱਗਿਆ, ਉਹਦੇ ਵਾਰਨਿੰਗ ਦਿੱਤੀ ਸੀ ਉਹਨਾਂ ਨੇ। ਇੱਥੇ ਤੇ ਉਹਨਾਂ ਨੇ ਕੋਕੇਨ ਫੜ ਲਈ ਨਾ। ਇਹਦਾ ਸਿਲਸਿਲਾ ਇਹ ਆ ਸਾਰਾ ਕਿ ਥੋੜ੍ਹਾ ਚਿਰ ਪਹਿਲਾਂ ਆਟਵਾ ਦੇ ਵਿੱਚ, ਇਹ ਕਾਰਨਵੈਲ Ontorio ਦੀ ਘਟਨਾ ਆ, ਇਹ ਆਟਵਾ ਦੇ ਵਿੱਚ ਥੋੜ੍ਹਾ ਚਿਰ ਪਹਿਲਾਂ ਵਾਰਨਿੰਗ ਇਹ ਆਈ ਆ ਕਿ ਜਿਹੜੀ ਡਰੱਗ ਸਪਲਾਈ ਵਿਕ ਰਹੀ ਆ ਉਹ ਮਾਰੂ ਆ। ਹੈਲਥ ਕੈਨੇਡਾ ਨੇ ਜਿਹੜਾ ਇੱਕ ਸੈਂਪਲ ਇਹਦਾ ਸੀਗਾ ਡਰੱਗ ਜਿਹਨੂੰ ਐਨ ਪਾਇਰਲੋਡੀਨ ਕਿਹਾ ਜਾ ਰਿਹਾ, ਉਹ ਇੱਕ ਕੈਮੀਕਲ ਦਾ ਨਾਂ ਆ ਤੇ ਉਹ ਆਟਵਾ ਦੇ ਵਿੱਚ ਮਿਲ ਰਹੀ ਆ। ਦੱਸਿਆ ਜਾ ਰਿਹਾ ਕਿ ਇਹ ਡਰੱਗ ਜਿਹਨੂੰ ਕਿ ਨਾਈਟਜ਼ੇਨ ਓਪੀਓਡ ਕਿਹਾ ਜਾ ਰਿਹਾ, ਇਹ ਮਿਲ ਰਹੀ ਆ, ਸਟਰੀਟ ਨੇਮ ਪਾਇਰੋ ਆ ਇਹਦਾ, ਪਾਇਰੋ ਦੇ ਨਾਂ ਦੇ ਥੱਲੇ, ਤੇ ਇਹ ਬਹੁਤ ਖਤਰਨਾਕ ਆ। ਇਹ ਅਨਰੈਗੂਲੇਟਡ ਜਿਹੜੀ ਇਸ ਤਰੀਕੇ ਦੇ ਨਾਲ ਟੈਬਲੇਟਸ ਦੇ ਵਿੱਚ ਮਿਲ ਰਹੀ ਆ, ਚਿੱਟੇ ਰੰਗ ਦੀ ਇਹ ਗੋਲੀ ਆ, ਇਹਨੂੰ ਤੋਂ ਵੀ ਵਾਰਨਿੰਗ ਲੋਕਾਂ ਨੂੰ ਦਿੱਤੀ ਗਈ ਸੀ। ਸੋ ਆਪਣੇ ਆਪ ਦੇ ਵਿੱਚ ਇੱਕ ਖਤਰਨਾਕ ਚੀਜ਼, ਇੱਕ ਪਾਸੇ Ontorio ਪੁਲਿਸ ਨੇ ਇੰਨੀ ਡਰੱਗ ਫੜੀ ਆ, ਦੂਜੇ ਪਾਸੇ ਜਿਹੜੀ ਡਰੱਗ ਵਿਕ ਰਹੀ ਆ ਉਹ ਬਹੁਤ ਜ਼ਿਆਦਾ ਖਤਰਨਾਕ ਆ ਤੇ ਉਹਦੇ ਸੰਬੰਧੀ ਵਾਰਨਿੰਗਸ ਆ ਰਹੀਆਂ। ਡਰੱਗ ਸਮੱਸਿਆ ਨੂੰ ਨਜਿੱਠਣ ਦੇ ਲਈ ਪੁਲਿਸ ਆਪਣੇ ਯਤਨ ਕਰ ਰਹੀ ਹੈ। ਅਗਲੀ ਗੱਲਬਾਤ ਦੋਸਤੋ ਜਿਹੜੀ ਅੱਜ ਕਰਨੀ ਆ ਉਹ ਹੈਗਾ ਕਿ ਕੈਨੇਡੀਅਨਸ ਜਿਹੜੇ ਇਹਨਾਂ ਦੇ ਬੱਚੇ ਥੋੜ੍ਹੇ ਕਿਉਂ ਹੋ ਰਹੇ ਆ। ਸਾਡੀ ਇੱਥੇ ਕੈਨੇਡਾ ਦੀ ਜਨਸੰਖਿਆ ਜਿੰਨੀ ਵਧਣੀ ਚਾਹੀਦੀ ਹੈ ਉਨੀ ਨਹੀਂ ਵਧ ਰਹੀ, ਡਿਕਲਾਈਨ ਦੇ ਉੱਤੇ ਆ। ਲੋਕ ਵਿਆਹ ਘੱਟ ਕਰਾ ਰਹੇ ਆ ਤੇ ਬਾਅਦ ਬੱਚੇ ਘੱਟ ਪੈਦਾ ਕਰ ਰਹੇ ਆ। ਇੱਕ ਹਰ ਇੱਕ ਔਰਤ ਦੇ ਪਿੱਛੇ ਜਿੰਨੇ ਬੱਚੇ ਹੋਣੇ ਚਾਹੀਦੇ ਉਹ ਅੰਕੜੇ ਘਟੀ ਜਾ ਰਹੇ ਆ। ਜਿਹੜੇ ਮਤਲਬ ਇੱਥੇ ਕਿਸੇ ਵੇਲੇ ਜ਼ਿਆਦਾ ਬੱਚੇ ਸੀਗੇ ਵੀਹਾਂ ਸਾਲਾਂ ਦੇ ਨਾਲੋਂ ਜ਼ਿਆਦਾ ਉੱਨੀ ਸੌ ਪੰਦਰਾਂ ਦੇ ਵਿੱਚ, ਮਤਲਬ ਜਿਹੜੇ ਵੀਹਾਂ ਸਾਲਾਂ ਦੇ ਜਵਾਨਾਂ ਦੀ ਜਿੰਨੀ ਗਿਣਤੀ ਸੀ ਬੱਚਿਆਂ ਦੀ ਗਿਣਤੀ ਉਹਦੇ ਤੋਂ ਜ਼ਿਆਦਾ ਸੀ ਉੱਨੀ ਸੌ ਪੰਦਰਾਂ ਦੇ ਵਿੱਚ। ਜਿਹੜੀ ਸਟੈਟਿਸਟਿਕਸ ਕੈਨੇਡਾ ਦੀ ਹੈ ਇਹ ਰਿਪੋਰਟ ਦੱਸਦੀ ਆ, ਦੋ ਪੁਆਇੰਟ ਛੇ ਪਰਸੈਂਟ ਪਾਪੂਲੇਸ਼ਨ ਦਾ ਇਹ ਆ ਜਿਹੜਾ ਨੰਬਰ ਸੀਗਾ। ਪਰ ਜਿਹੜੇ ਕੈਨੇਡੀਅਨਸ ਨੇ ਉਹ ਇੱਕ ਸਾਲ ਤੋਂ ਘੱਟ ਉਮਰ ਵਾਲੇ ਬੱਚੇ ਜਿਹੜੇ ਆ ਉਹਨਾਂ ਦੀ ਗਿਣਤੀ ਕਿਸੇ ਨਾ ਕਿਸੇ ਤਰ੍ਹਾਂ ਘਟਣੀ ਸ਼ੁਰੂ ਹੋ ਗਈ। ਮਤਲਬ ਇਹ ਆ ਕਿ ਜਿਹੜੀਆਂ ਪੀਕ ਬੇਬੀ ਬੂਮਰ ਈਅਰ ਸੀਗੇ ਜਿਹੜੇ ਮੁੜ ਕੇ ਉੱਨੀ ਸੌ ਸੱਤਰ ਦੇ ਵਿੱਚ ਵਧੇ ਆ, ਗਿਣਤੀ ਲਗਾਤਾਰ ਥੱਲੇ ਜਾਂਦੀ ਰਹੀ। ਪਿਛਲੇ ਕੁਝ ਸਾਲਾਂ ਦੇ ਵਿੱਚ ਕੋਵਿਡ ਨਾਈਨਟੀਨ ਪੈਂਡੈਮਿਕ ਨੇ ਜਿਸ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਨੰਬਰ ਆਫ ਬਰਥ ਦੇ ਉੱਤੇ ਅਸਰ ਪਾਇਆ ਆ, ਉਹ ਵੀ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਖਰੀ ਕਿਸਮ ਦੀ ਗੱਲ ਆ। ਟੋਟਲ ਤਿੰਨ ਲੱਖ ਚੁਹੱਤਰ ਹਜ਼ਾਰ ਛੇ ਸੌ ਸਤਾਰਾਂ ਜਿਹੜੀਆਂ ਰਿਪੋਰਟ ਹੋਏ ਸੀ ਵੀਹ ਸੌ ਅਠਾਰਾਂ ਦੇ ਵਿੱਚ, ਤੇ ਜਿਹੜਾ ਨੰਬਰ ਆ ਇਹ ਵੀਹ ਸੌ ਬਾਈ ਦੇ ਵਿੱਚ ਟੋਟਲ ਤਿੰਨ ਲੱਖ ਇਕਵੰਜਾ ਹਜ਼ਾਰ ਛੇ ਸੌ ਉਣਾਸੀ ਦੀ ਜਨਮਾਂ ਦੇ ਉੱਤੇ ਆ ਗਿਆ ਸੀ। ਮਤਲਬ ਅਠਾਰਾਂ ਦੇ ਵਿੱਚ ਤਿੰਨ ਲੱਖ ਚੁਹੱਤਰ ਹਜ਼ਾਰ ਛੇ ਸੌ ਸਤਾਰਾਂ ਬੱਚੇ ਤੇ ਬਾਈ ਦੇ ਵਿੱਚ ਤਿੰਨ ਲੱਖ ਇਕਵੰਜਾ ਹਜ਼ਾਰ, ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਆ। ਹੁਣ ਰੌਲਾ ਇਹ ਆ ਕਿ ਬੱਚੇ ਪੈਦਾ ਕਿਉਂ ਨਹੀਂ ਕਰ ਰਹੇ ਲੋਕ? ਉਹਦਾ ਕਾਰਨ ਬੜਾ ਸਿੱਧਾ, ਲੋਕਾਂ ਕੋਲੋਂ ਅਫੋਰਡ ਨਹੀਂ ਹੁੰਦਾ। ਜਿਹੜੇ ਵਿਆਹ ਕਰਾਉਂਦੇ ਆ, ਵਿਆਹ ਤੋਂ ਬਾਅਦ ਬੱਚੇ ਲੈਣਾ ਹੁਣ ਇੰਨਾ ਸੌਖਾ ਨਹੀਂ ਰਹਿ ਗਿਆ। ਅਨਅਫੋਰਡੇਬਲ ਹਾਊਸਿੰਗ ਇੱਕ ਵੱਡਾ ਇਸ਼ੂ ਆ ਕੈਨੇਡਾ ਦੇ ਵਿੱਚ, cost of living, unaffordable housing ਤੇ ਜਿਹੜੀਆਂ ਗਰੋਸਰੀ ਦੀਆਂ ਕੀਮਤਾਂ ਨੇ ਉਹ ਲਗਾਤਾਰ ਉੱਤੇ ਜਾ ਰਹੀਆਂ ਆ। ਇਹ ਕੰਟਰੀਬਿਊਟਿੰਗ ਫੈਕਟਰ ਦੱਸੇ ਜਾ ਰਹੇ ਆ। ਜਿਹੜੀ ਸਟੈਟ can ਨੇ ਨੋਟ ਕੀਤਾ ਆ ਕਿ ਜਿਹੜੇ ਨੌਜਵਾਨ ਨੇ ਜ਼ਿਆਦਾ ਪੈਸਾ ਸਪੈਂਡ ਕਰ ਰਹੇ ਆ ਉਹ ਇਧਰਲੇ ਪਾਸੇ। ਬੱਚਿਆਂ ਦੀ ਪੜ੍ਹਾਈ ਫ੍ਰੀ ਆ, ਸਿਹਤ ਆ, ਸਾਰਾ ਕੁਝ ਫ੍ਰੀ ਹੁੰਦਾ, ਪਰ ਫਿਰ ਵੀ ਉਹਦੀ ਕਾਸਟ ਆ ਇੱਕ, ਘੱਟੋ ਘੱਟ ਤੁਹਾਨੂੰ ਉਹਦੇ ਤੇ ਖਰਚਾ ਕਰਨਾ ਪੈਂਦਾ। ਜਿਹੜੇ ਜਿਹੜੇ ਲੋ ਇਨਕਮ ਦੇ ਵਿੱਚ ਨੇ ਉਹ ਘੱਟ ਕਰਦੇ, ਮਿਡਲ ਵਾਲੇ ਜ਼ਿਆਦਾ ਕਰਦੇ, ਹਾਈ ਇਨਕਮ ਵਾਲੇ ਉਹ ਤੋਂ ਜ਼ਿਆਦਾ ਕਰਦੇ, ਪਰ ਇੱਕ ਖਰਚਾ ਹੈਗਾ ਆ ਜਿਹੜਾ ਤੁਹਾਨੂੰ ਕਰਨਾ ਪਊਗਾ। ਉਹ ਖਰਚਾ ਲੋਕਾਂ ਕੋਲੋਂ ਅਫੋਰਡ ਨਹੀਂ ਹੋ ਰਿਹਾ, ਇਸੇ ਕਰਕੇ ਲੋਕ ਬੱਚੇ ਪੈਦਾ ਘੱਟ ਕਰ ਰਹੇ ਆ। ਅਫੋਰਡੇਬਿਲਟੀ ਦਾ ਜਿਹੜਾ ਕੰਸਰਨ ਆ, ਉਹਨਾਂ ਦੇ ਕੋਲੇ ਸਿੱਧੀ ਚੋਇਸ ਆ ਕਿ ਰਹਿਣਾ ਕਿੱਥੇ ਆ, ਜਿਹੜੇ ਆ ਬੱਚੇ ਲੈਣੇ ਆ ਕਿ ਨਹੀਂ ਲੈਣੇ, ਇਹਦਾ ਲੌਂਗ ਟਰਮ ਜਿਹੜੀ ਡੈਮੋਗ੍ਰਾਫਿਕਸ ਆ, ਉਹਦੇ ਉੱਤੇ ਅਸਰ ਪੈ ਰਿਹਾ, ਜੀਓਗ੍ਰਾਫਿਕ ਕੰਪੋਜੀਸ਼ਨ ਆ ਜਿਹੜੀ, ਉਹਦੇ ਉੱਤੇ ਅਸਰ ਪੈ ਰਿਹਾ। Canadian Institute of Health Information ਨੇ ਇਹ ਜਾਣਕਾਰੀ ਜਿਹੜੀ ਦੱਸੀ ਸੀ, ਜਿਹੜੀ ਇਕਨੋਮਿਕ ਸਟ੍ਰੈਸ ਆ, ਜਿਹੜਾ ਆਰਥਿਕ ਤਣਾਅ ਆ ਲੋਕਾਂ ਦੇ ਉੱਤੇ, ਉਹ ਇੱਕ ਵੱਡਾ ਕਾਰਨ ਬਣ ਰਿਹਾ ਇਸ ਵੇਲੇ ਕਿ ਜਿਹੜੇ ਲੋਕ ਨੇ ਉਹ ਬੱਚੇ ਨਹੀਂ ਪੈਦਾ ਕਰ ਰਹੇ ਜਾਂ ਉਹਨਾਂ ਦਾ ਰੁਝਾਨ ਇੱਧਰਲੇ ਪਾਸੇ ਜਾ ਰਿਹਾ। ਤੇ ਮਾਈਂਡ ਜਿਹੜਾ ਲੋਕਾਂ ਦਾ ਹੁਣ ਬਦਲ ਰਿਹਾ ਆ, ਲੋਕ ਜ਼ਿਆਦਾ ਸਤਰਕ ਨੇ ਇਸ ਗੱਲਬਾਤ ਦੇ ਲਈ ਕਿ ਬੱਚੇ ਹੋਣੇ ਚਾਹੀਦੇ ਆ ਤੇ ਉਹਨਾਂ ਦਾ ਪ੍ਰੋਪਰ ਦੇਖਭਾਲ ਹੋਣੀ ਚਾਹੀਦੀ ਆ। ਸੋ ਪੇਰੈਂਟਸ ਨੂੰ ਇਹ ਗੱਲ ਪਤਾ ਆ ਕਿ ਬੱਚਿਆਂ ਨੂੰ ਪਾਲਣ ਪੋਸ਼ਣ ਕਰਨਾ ਉਹਨਾਂ ਦਾ ਇੱਕ ਮਹਿੰਗਾ ਕੰਮ ਆ। ਜਿਹੜੀ ਨਵੀਆਂ ਰਿਪੋਰਟਸ ਆਉਂਦੀਆਂ, ਐਗਜ਼ੈਕਟਲੀ ਉਹਨਾਂ ਨੇ ਡਾਟੇ ਕੱਢ ਕੇ ਦੱਸਿਆ ਕਿ ਇੱਕ ਬੱਚਾ ਪਾਲਣ ਦੇ ਲਈ ਇੰਨਾ ਖਰਚਾ ਚਾਹੀਦਾ, ਇੱਕ ਬੱਚਾ ਪਾਲਣ ਦੇ ਲਈ ਇੰਨਾ ਖਰਚਾ ਚਾਹੀਦਾ। ਦੋ ਬੱਚੇ ਤੁਸੀਂ ਮਿਡਲ ਇਨਕਮ ਪੇਰੈਂਟਸ ਦੇ ਲਈ ਜਿਹੜੇ ਚਾਹੀਦੇ ਆ ਤਾਂ ਉਹਦੇ ਉੱਤੇ ਇੱਕ ਇੱਕ ਖਰਚਾ ਆਉਂਦਾ। ਪਰ ਜਿਹੜਾ ਜਿਸ ਕਿਸਮ ਦੀਆਂ ਇਸ ਵੇਲੇ ਕੀਮਤਾਂ ਵੱਧ ਰਹੀਆਂ ਆ, ਉਹ ਆਪਣੇ ਆਪ ਦੇ ਵਿੱਚ ਬਹੁਤ ਚਿੰਤਾ ਵਾਲੀ ਗੱਲ ਆ। ਸਟੈਟਿਸਟਿਕਸ ਕੈਨੇਡਾ ਇਹ ਕਹਿੰਦੀ ਆ ਕਿ ਦੋ ਬੱਚੇ ਮਿਡਲ ਕਲਾਸ ਇਨਕਮ ਦੇ ਪੇਰੈਂਟਸ ਨੂੰ ਪੰਜ ਲੱਖ ਡਾਲਰ ਦੀ ਕੀਮਤ 'ਚ ਪੈ ਸਕਦੇ ਆ। ਜੇ ਇਹਨੂੰ ਦੂਜੇ ਸ਼ਬਦਾਂ ਦੇ ਵਿੱਚ ਦੇਖਣਾ ਜਾਵੇ ਕਿ ਸਤਾਰਾਂ ਸਾਲਾਂ ਤੱਕ ਪੰਜ ਲੱਖ ਡਾਲਰ ਉਹਨਾਂ ਦੇ ਉੱਤੇ ਖਰਚਾ ਆ ਜਾਊਗਾ। ਤੇ ਇਹ ਹੁਣ ਕੈਲਕੂਲੇਸ਼ਨ ਦੇ ਉੱਤੇ ਬੇਸਡ ਹੈ ਸਾਰਾ ਕੁਝ। ਇਹ ਉਨੱਤੀ ਪਰਸੈਂਟ ਹੋ ਜਾਂਦਾ ਜੇ ਜਿਹੜੇ ਬੱਚੇ ਘਰ ਦੇ ਵਿੱਚ ਰਹਿੰਦੇ ਆ, ਜੇ ਉਹ ਕਹਿ ਲਓ ਤੁਸੀਂ ਬਾਈ ਸਾਲ ਤੱਕ ਪੰਜ ਲੱਖ ਡਾਲਰ ਤੇ ਜੇ ਸਤਾਰਾਂ ਸਾਲਾਂ ਤੱਕ ਉਹਨਾਂ ਦਾ ਖਰਚਾ ਕਰਤਾ, ਬਾਅਦ ਚੋਂ ਕਮਾਉਣ ਲੱਗ ਪਏ ਤੇ ਫਿਰ ਤੇ ਗੱਲ ਖਤਮ ਹੋ ਗਈ। ਜੇ ਉਹ ਬਾਈ ਸਾਲਾਂ ਤੱਕ ਤੁਹਾਡੇ ਘਰ ਦੇ ਵਿੱਚ ਹੀ ਆ ਤੇ ਕੰਮ ਧੰਦਾ ਕੋਈ ਚੰਗੀ ਤਰ੍ਹਾਂ ਨਹੀਂ ਕਰਦੇ, ਉਨੱਤੀ ਪਰਸੈਂਟ ਖਰਚਾ ਇਹ ਵੱਧ ਜਾਂਦਾ। ਹੁਣ ਜੇ ਜੇ ਖਰਚਾ ਵੱਧ ਜਾਂਦਾ ਤੇ ਲੋਕ ਬੱਚੇ ਨਹੀਂ ਲੈ ਰਹੇ। ਇਹਨਾਂ ਨੇ ਹੋਰ ਇਹਨੂੰ ਡਾਟੇ ਨੂੰ ਬ੍ਰੇਕ ਡਾਊਨ ਕਰਕੇ ਦੱਸਿਆ, ਇੱਕ ਇੱਕ ਖਰਚਾ ਅੱਗਿਓਂ ਗਿਣਿਆ ਕਿ ਜਿਹੜੀ ਦੋ ਬੱਚਿਆਂ ਨੂੰ ਕੈਨੇਡਾ ਦੇ ਵਿੱਚ ਜੇ ਦੋ ਮਾਪੇ ਜਾਂ ਜਿਹੜਾ ਸਿੰਗਲ ਪੇਰੈਂਟ ਆ ਉਹ ਇਹਨਾਂ ਦੀ ਕੇਅਰ ਕਰਦੇ ਆ ਤੇ ਖਰਚਾ ਕਿੰਨਾ ਆਉਂਦਾ ਆ। ਜਿਹੜੀਆਂ ਕੋ ਹਾਊਸਿੰਗ ਵੀ ਹੈ ਇਹਦੇ ਵਿੱਚ, ਟਰਾਂਸਪੋਰਟੇਸ਼ਨ ਵੀ ਹੈ ਇਹਦੇ ਵਿੱਚ, ਫੂਡ ਵੀ ਹੈ ਇਹਦੇ ਵਿੱਚ, ਕੱਪੜੇ ਵੀ ਹੈ ਇਹਦੇ ਵਿੱਚ, ਦੂਜੇ ਐਕਸਪੈਂਸਸ ਵੀ ਆ। ਜਿਹੜਾ ਇਹ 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 ਸਾਰੇ ਕੁਛ ਦੇ ਉੱਤੇ ਜਿਹੜਾ ਖਰਚਾ ਆ, ਉਹ ਹੁਣ ਵਧੀ ਜਾ ਰਿਹਾ ਪਿਛਲੇ ਸਮੇਂ ਦੇ ਵਿੱਚ। ਸੋ ਜਿਹੜੇ ਸਰਵੇ ਆ, ਉਹਦੇ ਵਿੱਚ ਹਾਊਸ ਹੋਲਡ ਕਿੱਦਾਂ ਸਪੈਂਡ ਕਰ ਰਿਹਾ ਆ, ਇਹ ਇਕੱਠੇ ਕੀਤੇ ਸੀ ਇਹਨਾਂ ਨੇ ਵੀਹ ਸੌ ਚੌਦਾਂ ਤੇ ਵੀਹ ਸੌ ਸਤਾਰਾਂ ਦੇ ਵਿਚਕਾਰ। ਤੇ ਹੁਣ ਇਨਫਲੇਸ਼ਨ, ਮਹਿੰਗਾਈ ਜੇ ਇਸ ਤਰੀਕੇ ਦੇ ਨਾਲ ਆਈ ਆ, ਉਹਦੇ ਨਾਲ ਜਿਹੜਾ ਆ ਜਿੱਦਾਂ ਜਿੱਦਾਂ ਬਾਕੀ ਕੀਮਤਾਂ ਵਧੀਆਂ, ਉੱਦਾਂ ਉੱਦਾਂ ਹੀ ਇਹ ਆ ਜਿਹੜੀ ਹੈਗਾ। ਤੇ ਸਟੈਟ ਕੈਨੇਡਾ ਦੀ ਰਿਪੋਰਟ ਜਿਹੜੀ ਇਹ ਦੱਸਦੀ ਆ ਕਿ ਲੋਅਰ ਇਨਕਮ ਹਾਊਸ ਹੋਲਡ ਦੀ ਕਾਸਟ ਲਗਭਗ ਦੋ ਲੱਖ ਅਠੱਤੀ ਹਜ਼ਾਰ ਇੱਕ ਸੌ ਨੱਬੇ ਡਾਲਰ ਪੈਂਦੀ ਆ ਇੱਕ ਬੱਚੇ ਨੂੰ ਪਾਲਣ ਤੇ।
ਜਦੋਂ ਡਾਟਾ ਕਲੈਕਟ ਕੀਤਾ ਗਿਆ ਸੀ ਜਿਹੜੀ ਉਹ ਤਿਰਾਸੀ ਹਜ਼ਾਰ ਆਮਦਨ ਵਾਲੇ ਨੂੰ ਆਪਾਂ ਜਿਹੜਾ ਉਸ ਇਨਕਮ ਗਰੁੱਪ ਦੇ ਵਿੱਚ ਇਹਨਾਂ ਨੇ ਤਿੰਨ ਗਰੁੱਪ ਰੱਖੇ ਸੀ। ਮਿਡਲ ਜਿਹੜਾ ਗਰੁੱਪ ਆ ਉਹਨੂੰ ਦੋ ਲੱਖ ਉਹ ਦੋ ਲੱਖ ਤਰਿਆਨਵੇਂ ਹਜ਼ਾਰ ਡਾਲਰ ਐਵਰੇਜ ਇੱਕ ਬੱਚੇ ਤੇ ਸਤਾਰਾਂ ਸਾਲਾਂ ਤੱਕ ਖਰਚਦਾ। ਜਿਹੜੇ ਹਾਇਰ ਇਨਕਮ ਵਾਲੇ ਨੇ ਪਰਿਵਾਰ ਨੇ, ਉਹ ਕੁਦਰਤੀ ਬੱਚਿਆਂ ਦੇ ਉੱਤੇ ਜ਼ਿਆਦਾ ਸਪੈਂਡ ਕਰਦੇ ਆ, ਉਹ ਚਾਰ ਲੱਖ ਤਿੰਨ ਹਜ਼ਾਰ ਡਾਲਰ ਸਤਾਰਾਂ ਸਾਲ ਦੀ ਉਮਰ ਤੱਕ ਸਪੈਂਡ ਕਰਦੇ ਆ। ਹੁਣ ਜਦੋਂ ਇਹ ਸਿੰਗਲ ਪੇਰੈਂਟ ਦੇ ਉੱਤੇ ਆ ਜਾਂਦਾ ਤੇ ਦੋ ਬੱਚੇ ਆ, ਉੱਥੇ ਇਹ ਖਰਚਾ ਜਿਹੜਾ ਲੋਅਰ ਇਨਕਮ ਦੇ ਵਿੱਚ ਵੱਖਰੀ ਤਰ੍ਹਾਂ ਦਾ ਹੁੰਦਾ। ਸੋ ਲਾ ਪਾ ਕੇ ਇਹਨਾਂ ਨੇ ਸਾਰਾ ਹਿਸਾਬ ਕੱਢਿਆ ਵੀ ਅਸਲ ਦੇ ਵਿੱਚ ਚਾਰ ਪੰਜ ਲੱਖ ਡਾਲਰ ਸਤਾਰਾਂ ਸਾਲਾਂ ਦੇ ਵਿੱਚ ਵਿੱਚ ਸਪੈਂਡ ਹੁੰਦਾ ਬੱਚੇ ਦੇ ਉੱਤੇ, ਤੇ ਜਿਹੜੇ ਅਡਲਟਸ ਨੇ ਬਹੁਤ ਗਿਣਤੀ ਇਸ ਗੱਲ ਕਰਕੇ ਪਿੱਛੇ ਚਲੇ ਜਾਂਦੀ ਹੈ ਕਿ ਅਸੀਂ ਚਾਹੁੰਦੇ ਇਹ ਆ ਕਿ ਬੱਚੇ ਦਾ ਜੇ ਬੱਚਾ ਹੈਗਾ ਤਾਂ ਉਹਦਾ ਪਾਲਣ ਪੋਸ਼ਣ ਬੈਸਟ ਕੀਤਾ ਜਾਵੇ, ਤੇ ਕਿਉਂਕਿ ਉਹ ਖਰਚਾ ਹੋ ਨਹੀਂ ਸਕਦਾ, ਕੋਸਟ ਤੇ ਬਾਕੀ ਨਹੀਂ ਹੋ ਰਹੀ, ਇਸ ਕਰਕੇ ਬੱਚਾ ਲੈਣ ਤੋਂ ਇਹ ਪਿੱਛੇ ਹਟ ਰਿਹਾ ਤੇ ਕੈਨੇਡਾ ਦੇ ਜਿਹੜੀ ਪਾਪੂਲੇਸ਼ਨ ਆ ਉਹ ਪਿਛਲੇ ਪਾਸੇ ਨੂੰ ਜਾ ਰਹੀ। ਇਹ ਟ੍ਰੈਂਡ ਇਹ ਨਹੀਂ ਹੈ ਕਿ ਆ ਦੋ ਚਾਰ ਸਾਲਾਂ ਦੇ ਵਿੱਚ ਕੋਈ ਟ੍ਰੈਂਡ ਚੇਂਜ ਹੋ ਰਿਹਾ, ਬੜੇ ਲੰਬੇ ਸਮੇਂ ਤੋਂ, ਕਈ ਦਹਾਕੇ ਹੋ ਗਿਆ ਇਹ ਟ੍ਰੈਂਡ ਐਸੇ ਤਰ੍ਹਾਂ ਚੱਲ ਰਿਹਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿੰਨੀ ਕਾਸਟ ਸੀਗੀ ਉਹ ਉਹ ਵੱਧ ਰਹੀ ਆ। ਇੱਕ ਘਰ ਆਮਦਨ ਦੇ ਹਿਸਾਬ ਨਾਲ ਜਿੰਨੇ ਖਰਚੇ ਸੀਗੇ ਜਦੋਂ ਕੈਨੇਡਾ ਦੇ ਵਿੱਚ ਇਹ ਦੇਖੇ ਜਾਂਦੇ ਆ ਤਾਂ ਉਹਦੇ ਵਿੱਚ ਫਰਕ ਬਹੁਤ ਜ਼ਿਆਦਾ ਪਿਛਲੇ ਸਮੇਂ ਦੇ ਵਿੱਚ ਪਿਆ ਦੱਸਿਆ ਜਾ ਰਿਹਾ। ਅਗਲੀ ਗੱਲਬਾਤ ਦੋਸਤੋ, ਇੱਕ ਇੰਸ਼ੋਰੈਂਸ ਸੰਬੰਧੀ ਵਾਰਨਿੰਗ ਆ। ਕਈ ਵਾਰੀ ਅਸੀਂ ਗੱਲਬਾਤ ਕਰਦੇ ਹਾਂ, ਤੁਸੀਂ ਵੀ ਜੇ ਕਿਤੇ ਟਰੈਵਲ ਕਰ ਰਹੇ ਹੋ ਤਾਂ ਆਪਣਾ ਟਰੈਵਲ ਇੰਸ਼ੋਰੈਂਸ ਇੱਕ ਵਾਰੀ ਜ਼ਰੂਰ ਚੈੱਕ ਕਰ ਲਓ। Ontorio ਦਾ ਇੱਕ ਵਿਅਕਤੀ ਸੀਗਾ, ਉਹ ਆਪਣੇ ਪਰਿਵਾਰ ਦੇ ਨਾਲ ਫਲੋਰੀਡਾ ਦੇ ਵਿੱਚ ਚਲੇ ਗਿਆ। ਉੱਥੋਂ ਉਹਨੇ ਵਾਪਸ ਫਲਾਈਟ 'ਚ ਆਉਣਾ ਸੀ, ਕੁਛ ਉਹਦੇ ਦਰਦ ਹੋਇਆ, ਹਸਪਤਾਲ ਲੈ ਗਏ। ਹਸਪਤਾਲ ਜਾ ਕੇ ਉਹਨੂੰ ਕਾਰਡੀਅਕ ਅਰੈਸਟ, ਉਹਨੂੰ ਪਤਾ ਲੱਗਿਆ ਵੀ ਉਹਨੂੰ ਕਾਰਡੀਅਕ ਅਰੈਸਟ ਆ, ਏਅਰਪੋਰਟ ਦੇ ਉੱਤੇ ਹੋ ਗਈ ਸੀ ਜਦੋਂ ਵਾਪਸ ਫਲਾਈ ਆਪਣੇ ਕੈਨੇਡਾ ਨੂੰ ਕਰ ਰਿਹਾ ਸੀ। ਟਰੈਵਲ ਇੰਸ਼ੋਰੈਂਸ ਉਹਦੇ ਕੋਲ ਸੀਗਾ। ਇਨਵੈਸਟੀਗੇਸ਼ਨ ਦੇ ਵਿੱਚ ਇਹ ਪਤਾ ਲੱਗਾ ਕਿ ਉਹ ਇੰਨਾ ਮਤਲਬ ਸਟੇਬਲ ਨਹੀਂ ਸੀਗਾ ਕਿ ਉਹ ਟਰੈਵਲ ਕਰ ਸਕੇ ਤੇ ਹਸਪੀਟਲ ਦੇ ਵਿੱਚ ਉਹ ਉੱਥੇ ਮਤਲਬ ਫਸ ਚੁੱਕਿਆ ਤੇ ਛੇ ਲੱਖ ਵੀਹ ਡਾਲਰ ਦਾ ਵੀਹ ਲੱਖ ਛੇ ਲੱਖ ਵੀਹ ਹਜ਼ਾਰ ਡਾਲਰ ਦਾ ਬਿੱਲ ਉਹਦੇ ਸਿਰ ਪੈ ਗਿਆ। ਬਿੱਲ ਬਹੁਤ ਵੱਡਾ ਆ, ਮੈਡੀਕਲ ਕੇਅਰ ਉੱਥੇ ਉਹਨੂੰ ਮਿਲੀ ਆ ਤੇ ਘੱਟੋ ਘੱਟ ਜੋ ਚਲੋ ਬਿੱਲ ਬਾਅਦ ਦੀ ਗੱਲ, ਉਹਦੀ ਜਾਨ ਬਚ ਗਈ। ਪਰ ਹੁਣ ਹੋਇਆ ਕੀ? ਕਹਿੰਦਾ ਮੈਂ ਰਿਕਵਰ ਕਰ ਰਿਹਾ, ਪਰ ਹਾਲਤ ਜਿਹੜੀ ਆ ਮਾੜੀ ਹੋ ਚੁੱਕੀ ਆ। ਤਿਹੱਤਰ ਸਾਲ ਇਹਦੀ ਉਮਰ ਆ, ਕੁਦਰਤੀ ਉਹਨੇ ਜਾਣਾ ਸੀ, ਟੋਰਾਂਟੋ ਦੇ ਵਿੱਚ ਰਹਿੰਦਾ ਸੀ ਤੇ ਜਦੋਂ ਇਹ ਔਰਲੈਂਡੋ ਏਅਰਪੋਰਟ ਦੇ ਉੱਤੋਂ ਵਾਪਸ ਆ ਰਿਹਾ ਸੀ, ਕਾਰਡੀਅਕ ਅਰੈਸਟ ਉੱਥੇ ਹੋ ਗਈ। ਚੌਦਾਂ ਮਿੰਟ ਨੂੰ ਸੀ ਪੀ ਆਰ ਦਿੱਤਾ ਉੱਥੇ ਮੌਕੇ ਦੇ ਉੱਤੇ, ਤਾਂ ਉਹਨੂੰ ਬਚਾਇਆ ਗਿਆ। ਕਵਰੇਜ ਉਹਨਾਂ ਨੂੰ ਚਿੰਤਾ ਨਹੀਂ ਸੀ ਵੀ ਸਾਡੇ ਕੋਲ ਕਵਰੇਜ ਹੈਗੀ ਆ ਤੇ ਜਿਹੜੇ ਬਿੱਲ ਆ ਉਹ ਸਾਰੇ ਕਵਰਡ ਹੋ ਜਾਣੇ ਸੀ। ਡਿਟੇਲ ਡਿਟੇਲ ਉਹਨਾਂ ਨੇ ਦੇ ਦਿੱਤੀ, ਆਪਣਾ ਫੋਨ ਨੰਬਰ ਕਾਰਡੀਓਲੋਜਿਸਟ ਨੂੰ, ਡਾਕਟਰ, ਫਿਜ਼ੀਸ਼ੀਅਨ ਜਾਂ ਜੋ ਕੁਝ ਸਾਰਾ ਸੀਗਾ ਉਹਨਾਂ ਨੇ ਉੱਥੇ ਪ੍ਰੋਵਾਈਡ ਕਰ ਦਿੱਤਾ। ਪਰ ਉਹ ਕਹਿੰਦੇ ਉਹਨਾਂ ਨੇ ਇਹ ਕਿਹਾ ਕਿ ਕਿਉਂਕਿ ਜਿਹੜੇ ਕਾਰਡੀਓਲੋਜਿਸਟ ਇਹ ਕਹਿੰਦੇ ਆ ਕਿ ਟਰੈਵਲ ਇੰਸ਼ੋਰੈਂਸ ਤੁਹਾਡੇ ਕੋਲ ਹੈਗਾ ਪਰ ਤੁਸੀਂ ਟਰੈਵਲ ਕਰਨ ਦੇ ਯੋਗ ਨਹੀਂ, ਮਤਲਬ ਤੁਹਾਨੂੰ ਪਹਿਲਾਂ ਹੀ ਇਹ ਸਮੱਸਿਆ ਕਿਤੇ ਨਾ ਕਿਤੇ ਹੈਗੀ ਆ ਤੇ ਜਦੋਂ ਤੁਹਾਨੂੰ ਸਮੱਸਿਆ ਇਹ ਹੈਗੀ ਆ ਫਿਰ ਤੁਸੀਂ ਅਸੀਂ ਰੈਕਮੈਂਡ ਨਹੀਂ ਕਰਦੇ ਤੁਸੀਂ ਟਰੈਵਲ ਕਰੋ, ਕਿਉਂਕਿ ਤੁਸੀਂ ਟਰੈਵਲ ਕੀਤਾ ਆ, ਇਸ ਕਰਕੇ ਸਾਰਾ ਖਰਚਾ ਤੁਹਾਡਾ, ਅਸੀਂ ਕੁਛ ਨਹੀਂ ਦੇ ਸਕਦੇ। ਕਹਿਣ ਦਾ ਭਾਵ ਇਹ ਆ ਕਿ ਉਹਨਾਂ ਦੇ ਕਹਿਣ ਅਨੁਸਾਰ ਸੋ ਹੁਣ ਹੁਣ ਉਹ ਇਹ ਸੋਚਦੇ ਆ ਵੀ ਹਸਪਤਾਲ ਦਾ ਬਿੱਲ ਨਹੀਂ ਦਿੱਤਾ ਜਾਣਾ ਸੀ ਤੇ ਉਹ ਮਾੜਾ ਜਿਹਾ ਠੀਕ ਠਾਕ ਹੋ ਕੇ ਐਮਰਜੈਂਸੀ ਫਲਾਈਟ ਲੈ ਕੇ ਵਾਪਸ ਆ ਜਾਂਦੇ। ਜਦੋਂ ਉਹ ਕਹਿੰਦੇ ਮਤਲਬ ਅੱਸੀ ਹਜ਼ਾਰ ਡਾਲਰ ਦਾ ਜਿਹੜਾ ਡੀਫਿਬਰੀਲੇਟਰ ਆ ਜਿਹੜਾ ਪਾਇਆ ਜਾਂਦਾ ਤੇ ਦਿੱਤਾ ਜਾਂਦਾ ਜਿਹੜਾ ਆ, ਉਹ ਉਹਦੇ ਲਈ ਪੇ ਨਹੀਂ ਕਰ ਰਹੇ। ਕਹਿਣ ਦਾ ਮਤਲਬ ਇਹ ਆ ਇੱਥੇ ਕਿ ਟਰੈਵਲ ਇੰਸ਼ੋਰੈਂਸ ਦੇ ਵਿੱਚ ਵੀ ਘੁੰਡੀਆਂ ਕਈ ਆ, ਇਹ ਪਤਾ ਕਰਕੇ ਕਿਤੇ ਵੀ ਟਰੈਵਲ ਕਰੋ ਵੀ ਰੱਬ ਨਾ ਕਰੇ ਉੱਥੇ ਸਾਨੂੰ ਕੋਈ ਮੁਸ਼ਕਲ ਆ ਗਈ ਤੇ ਕੀ ਅਸੀਂ ਕਵਰਡ ਆ। ਚਾਹੇ ਟਰੈਵਲ ਇੰਸ਼ੋਰੈਂਸ ਜਿੱਥੋਂ ਤੁਸੀਂ ਲਿਆ ਉਸ ਕੰਪਨੀ ਨੂੰ ਫੋਨ ਕਰ ਲਓ, ਨਹੀਂ ਤਾਂ ਇਸ ਤਰੀਕੇ ਨਾਲ ਹੁੰਦਾ ਕਿ ਬੰਦਾ ਇਹ ਸੋਚਦਾ ਮੈਂ ਟਰੈਵਲ ਇੰਸ਼ੋਰੈਂਸ ਬਾਏ ਕਰ ਲਿਆ ਤੇ ਕੰਪਨੀ ਇਹ ਕਹਿੰਦੀ ਵੀ ਇੰਸ਼ੋਰੈਂਸ ਤੇ ਤੁਹਾਨੂੰ ਤਾਂ ਮਿਲੂਗਾ ਪਰ ਤੁਸੀਂ ਟਰੈਵਲ ਕਰ ਹੀ ਨਹੀਂ ਸਕਦੇ, ਕਿਉਂਕਿ ਤੁਹਾਡਾ ਜਿਹੜਾ ਪਹਿਲਾਂ, ਕਿਉਂਕਿ ਇਹਦੇ 'ਚ ਇਹ ਰੌਲਾ ਇਹ ਆ ਵੀ ਹੁਣ ਬੰਦਾ ਕਹੂ ਤੁਸੀਂ ਟਰੈਵਲ ਨਹੀਂ ਕਰ ਸਕਦੇ, ਟਰੈਵਲ ਇੰਸ਼ੋਰੈਂਸ ਕਿਉਂ ਦਿੱਤਾ? ਉਹ ਹੋਰ ਕਿਸੇ ਚੀਜ਼ ਲਈ ਹੋ ਸਕਦਾ, ਮੰਨ ਲਓ ਕਿਸੇ ਨੂੰ ਕੋਈ ਲੱਤ ਟੁੱਟ ਜੇ ਜਾਂ ਕੋਈ ਹੋਰ ਪ੍ਰੋਬਲਮ ਆ ਜੇ, ਕੋਈ ਸਟ੍ਰੋਕ ਹੋ ਜੇ, ਹੋ ਸਕਦਾ ਉਹਦੇ ਲਈ ਉਹ ਕਵਰਡ ਹੋਵੇ, ਪਰ ਦਿਲ ਦੀ ਬਿਮਾਰੀ ਦੇ ਲਈ, ਕਾਰਡੀਅਕ ਅਰੈਸਟ ਦੇ ਲਈ ਉਹ ਕਹਿੰਦੇ ਕਵਰਡ ਨਹੀਂ ਆ। ਸੋ ਇਹ ਸਾਰੀਆਂ ਘੁੰਡੀਆਂ ਜਿਹੜੀਆਂ ਪਤਾ ਕਰਕੇ, ਕਿਉਂਕਿ ਗਰਮੀਆਂ ਦੇ ਵਿੱਚ ਹੁਣ ਟਰੈਵਲ ਲੋਕਾਂ ਨੇ ਬਹੁਤ ਕਰਨਾ, ਇੱਕ ਦੂਜੇ ਥਾਵਾਂ ਦੇ ਉੱਤੇ ਜਾਣਾ, ਇਸ ਗੱਲ ਦਾ ਖਾਸ ਖਿਆਲ ਜਿਹੜਾ ਹੈ ਰੱਖਿਆ ਜਾਣਾ ਚਾਹੀਦਾ। ਪਹਿਲੀ ਆਪਾਂ ਗੱਲਬਾਤ ਇੱਕ ਕੀਤੀ ਸੀ ਕਿ ਬੱਚੇ ਕਿਉਂ ਕੈਨੇਡਾ ਦੇ ਵਿੱਚ ਪੈਦਾ ਘੱਟ ਕੀਤੇ ਜਾ ਰਹੇ ਆ। ਹੁਣ ਇੱਦਾਂ ਦੀ ਇੱਕ ਗੱਲਬਾਤ ਹੋਰ ਆ, ਪੌਲ ਮਾਇਰਸ ਤੇ ਜੈਸਿਕਾ ਇਵਾਨ, ਇੱਕ ਛੋਟਾ ਜਿਹਾ ਵਨ ਬੈੱਡਰੂਮ ਦਾ ਘਰ ਆ ਇਹਨਾਂ ਦਾ, ਕੋਰਟਨੀ ਬ੍ਰਿਟਿਸ਼ ਕੋਲੰਬੀਆ ਦਾ ਇੱਕ ਸ਼ਹਿਰ, ਉੱਥੇ ਰਹਿੰਦੇ ਆ। ਹੁਣ ਉਹ ਬੱਚਾ ਹੋ ਗਿਆ ਉਹਨਾਂ ਦੇ, ਉਹ ਕੀ ਚਾਹੁੰਦੇ ਆ, ਸੋਲਿਊਸ਼ਨ ਉਹਨਾਂ ਨੇ ਇਹ ਲੱਭਿਆ ਕਿ ਇੱਕ ਪੁਰਾ ਵੱਡਾ ਘਰ ਬਣਾਉਣਾ ਚਾਹੁੰਦੇ ਆ ਕਿ ਇੱਕ ਓਲਡਰ ਹਾਊਸ ਜਿਹੜਾ ਪੁਰਾਣਾ ਘਰ ਆ ਉਹਨੂੰ ਪ੍ਰਾਪਰਟੀ ਦੇ ਉੱਤੇ ਉਹ ਜ਼ਿਆਦਾ ਸਪੇਸ ਕ੍ਰੀਏਟ ਕਰਨ ਦੇ ਲਈ ਮੂਵ ਕਰ ਲੈਣ, ਮਤਲਬ ਪੂਰੇ ਦਾ ਪੂਰਾ ਘਰ ਮੂਵ ਕਰ ਲਿਆ ਜਾਂਦਾ, ਪਰ ਪੁਰਾਣਾ, ਨਵਾਂ ਬਣਾ ਨਹੀਂ ਸਕਦੇ ਕਿਉਂਕਿ ਮਹਿੰਗਾ ਬਹੁਤ ਪੈਂਦਾ, ਕੋਸਟ ਬਹੁਤ ਆ, ਤੇ ਲੱਗਦਾ ਵੀ ਪੁਰਾਣਾ ਘਰ ਮੂਵ ਕਰਕੇ ਉੱਥੇ ਲਿਆਂਦਾ ਜਾਵੇ। ਹੁਣ ਜਿਹੜੀ ਸਿਟੀ ਆ ਉਹਨਾਂ ਨੇ ਆਪਣਾ ਬਾਈਲਾ ਅਪਡੇਟ ਕੀਤਾ, ਉਹ ਕਹਿੰਦੇ ਵੀ ਅਸੀਂ ਘਰ ਤੇ ਮੂਵ ਕਰਨ ਨੂੰ ਕੁਛ ਨਹੀਂ ਕਹਿੰਦੇ, ਪਰ ਪੰਦਰਾਂ ਸਾਲਾਂ ਤੋਂ ਪੁਰਾਣਾ ਨਾ ਹੋਵੇ, ਵੀ ਇਸ ਕਰਕੇ ਅਸੀਂ ਇਹਨੂੰ ਨਹੀਂ ਅਲਾਓ ਕਰਦੇ। ਹੁਣ ਜਿਹੜਾ ਘਰ ਇਹ ਦੇਖ ਰਹੇ ਉਹ ਪੰਦਰਾਂ ਸਾਲਾਂ ਤੋਂ ਪੁਰਾਣਾ ਆ ਤੇ ਸਿਟੀ ਕਹਿੰਦਾ ਵੀ ਤੁਸੀਂ ਮੂਵ ਨਹੀਂ ਕਰ ਸਕਦੇ। ਸਿਟੀ ਨੇ ਇਹ ਕਿਹਾ, ਸਿਟੀ ਦੇ ਨਿਯਮਾਂ ਨੇ ਇਹ ਕਿਹਾ। ਇਸ ਗੱਲ ਤੋਂ ਇਹ ਨਿਰਾਸ਼ ਨੇ, ਕਪਲ ਡਿਸਅਪੁਆਇੰਟ ਹੋਇਆ ਇਹ, ਤੇ ਉਹ ਕਹਿੰਦੇ ਵੀ ਕਿ ਜਿਹੜਾ ਸਿਟੀ ਆ ਇਹਨੂੰ ਬਾਇਲਾ ਨੂੰ ਕੰਸੀਡਰ ਕਰਨਾ ਚਾਹੀਦਾ, ਗੱਲ ਸੁਣਨੀ ਚਾਹੀਦੀ ਹੈ। ਐਨਵਾਇਰਮੈਂਟਲ ਬੈਨੀਫਿਟ ਆ, ਇਹਦਾ ਫਾਇਦਾ ਬਹੁਤ ਆ। ਪੁਰਾਣੇ ਘਰ ਨੂੰ ਮੂਵ ਕਰਨ ਦੇ ਨਾਲ ਵਾਤਾਵਰਨ ਦਾ ਬਚਾਅ ਹੋ ਸਕਦਾ, ਇੱਕ ਤਾਂ ਪਾਣੀ, ਦਰਖਤ, ਕਿੰਨਾ ਕੁਛ ਜਿਹੜਾ ਜਿਹੜਾ ਇਹਦੇ ਨਾਲ ਸੇਵ ਹੁੰਦਾ। ਜਿਹੜੀ ਹਾਊਸ ਮੂਵਿੰਗ ਇੰਡਸਟਰੀ ਆ, ਉਹਨਾਂ ਦੇ ਕਹਿਣ ਦੇ ਅਨੁਸਾਰ। ਸਿਟੀ ਦੀ ਰੀਜ਼ਨਿੰਗ ਇਹ ਆ, ਸਿਟੀ ਕਾਰਨ ਇਹ ਦਿੰਦੀ ਆ ਕਿ ਬਾਈਲਾ ਜਿਹੜਾ ਆ ਇਸ ਕਰਕੇ ਕੀਤਾ ਗਿਆ ਕਿ ਕਿਉਂਕਿ ਜਿਹੜੇ ਘਰ ਆ ਉਹ ਨਵੇਂ ਘਰ ਸੇਫ ਹੁੰਦੇ ਆ ਮੂਵ ਕਰਨੇ, ਮਤਲਬ ਉਹਨਾਂ ਨੂੰ ਸੇਫਲੀ ਮੂਵ ਕੀਤਾ ਜਾ ਸਕਦਾ। ਦੂਜਾ ਕਾਸਟ ਇਫੈਕਟਿਵ ਆ। ਇਹ ਜਿਹੜਾ ਕਪਲ ਆ ਜਿਨ੍ਹਾਂ ਨੂੰ ਹੁਣ ਆਪਣਾ ਘਰ ਛੋਟਾ ਲੱਗ ਰਿਹਾ ਤੇ ਇੱਕ ਪੁਰਾਣਾ ਘਰ ਮੂਵ ਕਰਨਾ ਚਾਹੁੰਦੇ ਆ, ਉਹ ਕਹਿੰਦੇ ਯੂਜ਼ਡ ਘਰ ਜਿਹੜਾ ਬਾਏ ਕਰਨਾ ਸਾਨੂੰ ਸਸਤਾ ਬਹੁਤ ਪੈਂਦਾ ਨਵਾਂ ਬਿਲਡ ਕਰਨ ਨਾਲੋਂ, ਤੇ ਸਾਨੂੰ ਕਿਉਂ ਨਹੀਂ ਅਲਾਓ ਕਰਦੇ ਵੀ ਅਸੀਂ ਫਿਰ ਮੂਵ ਕਰ ਲਈਏ। ਜਿਹੜੀ ਕੰਪਨੀ ਆ ਇੱਕ ਨਿਕਲ ਬਰੋਜ਼, ਸਪੈਸ਼ਲਾਈਜ਼ ਆ ਉਹ ਘਰਾਂ ਨੂੰ ਮੂਵ ਕਰਨ ਦੇ ਵਿੱਚ, ਤੇ ਉਹਨਾਂ ਨੇ ਬੜੇ ਘਰ ਰੀਲੋਕੇਟ ਕੀਤੇ ਆ ਵੈਨਕੂਵਰ ਆਈਲੈਂਡ ਦੇ ਉੱਤੇ। ਤੇ ਉਹ ਕਹਿੰਦੇ ਕਿ ਇਹ ਜਿਹੜਾ ਬਹੁਤ ਸਾਰੀ ਜਿਹੜੀ ਡੈਮੋਲੀਸ਼ਨਸ ਵੇਸਟ ਆ ਉਹਦੇ ਤੋਂ ਬਚਾਅ ਹੋ ਜਾਂਦਾ ਵੀ ਪੁਰਾਣੇ ਘਰ ਨੂੰ ਤੋੜ ਕੇ ਕਿਸੇ ਸਿੱਟੋਗੇ, ਨਵਾਂ ਫਿਰ ਬਣਾਓਗੇ। ਸੋ ਇਹ ਹੁਣ ਜਿਹੜਾ ਜੋੜਾ ਆ ਸਿਟੀ ਕੌਂਸਲ ਦੇ ਵਿੱਚ, ਇਹਨਾਂ ਨੇ ਮੀਟਿੰਗ ਦੇ ਵਿੱਚ ਇਹ ਇਸ਼ੂ ਨੂੰ ਹਾਈਲਾਈਟ ਕੀਤਾ ਵੀ ਅਸੀਂ ਘਰ ਮੂਵ ਕਰਨਾ ਚਾਹੁੰਦੇ ਆ ਤੇ ਪਰ ਫਿਊਚਰ ਅਨਸਰਟਨ ਆ। ਸਿਟੀ ਬਾਈਲਾ ਆਪਣਾ ਬਦਲਦੀ ਆ, ਨਹੀਂ ਤਾਂ ਉਹਨਾਂ ਨੂੰ ਇਹ ਪਤਾ ਨਹੀਂ ਲੱਗ ਰਿਹਾ ਜਾਂ ਕਹਿ ਲਓ ਸ਼ੋਰ ਨਹੀਂ ਆ ਇਸ ਗੱਲਬਾਤ ਬਾਰੇ ਕਿ ਉਹਨਾਂ ਨੂੰ ਅਲਾਓ ਕੀਤਾ ਜਾਂਦਾ ਜਾਂ ਨਹੀਂ ਕੀਤਾ ਜਾਂਦਾ। ਘਰਾਂ ਦਾ ਸੰਕਟ ਆ, ਇਹਦੇ ਵਿੱਚ ਜਿਹੜੇ ਆ ਬਾਈ ਲਾਜ਼ ਨੇ ਉਹ ਕੁਛ ਨਾ ਕੁਛ ਇੱਦਾਂ ਦੇ ਹੋਣੇ ਚਾਹੀਦੇ ਆ ਕਿ ਜਿਹੜੇ ਕਿਤੇ ਨਾ ਕਿਤੇ ਇਸ ਚੀਜ਼ ਨੂੰ ਜਿਹੜਾ ਬਚਾ ਦੇਣ। ਅਗਲੀ ਗੱਲਬਾਤ ਦੋਸਤੋ ਗਰਮੀ ਬਾਰੇ ਆ। ਗਰਮੀ ਆ ਵੀਕਐਂਡ ਦੇ ਉੱਤੇ ਕਾਫੀ ਪੈਣੀ ਆ, ਤੀਹ ਡਿਗਰੀ ਦੇ ਨੇੜੇ ਤੇੜੇ ਕਈ ਥਾਵਾਂ ਦੇ ਉੱਤੇ ਤਾਪਮਾਨ, ਸਿਰਫ ਕੈਨੇਡਾ ਦੇ ਵਿੱਚ ਨਹੀਂ ਅਮਰੀਕਾ ਦੀਆਂ ਕਈ ਥਾਵਾਂ ਦੇ ਉੱਤੇ ਵੀ ਤਾਪਮਾਨ ਜਿਹੜਾ ਕਾਫੀ ਜ਼ਿਆਦਾ ਵਧਣ ਦੀ ਆਸ ਦੱਸੀ ਜਾ ਰਹੀ ਹੈ। ਤੇ ਦੂਜਾ ਹੁਣ ਇਹਦੇ 'ਚ ਕਈ ਤਰ੍ਹਾਂ ਦਾ ਬਚਾਅ ਕਰਨ ਦੀ ਲੋੜ ਆ। ਆਪਾਂ ਸਾਰੇ ਜਾਣਦੇ ਹਾਂ ਗਰਮੀ ਦੇ ਵਿੱਚ, ਕਿਉਂਕਿ ਕੁਝ ਸਾਲ ਪਹਿਲਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬਹੁਤ ਹਾਹਾਕਾਰ ਮੱਚੀ ਸੀ, ਮੌਤਾਂ ਹੋ ਗਈਆਂ ਸੀ। ਤੇ ਦੂਜਾ ਇਹਦਾ ਗਰਮੀ ਦੇ ਵਿੱਚੋਂ ਨਾਲ ਬਚਣ ਦੇ ਨਾਲ ਨਾਲ ਜਿਹੜਾ ਜਿਹੜਾ ਸਨਸਕਰੀਨ ਆ ਉਹ ਇਹਨਾਂ ਦਿਨਾਂ ਦੇ ਵਿੱਚ ਬਹੁਤ ਮਹੱਤਵਪੂਰਨ ਹੁੰਦਾ ਕੈਨੇਡੀਅਨਸ ਦੇ ਲਈ ਕਿ ਔਰ ਉਹਦੇ ਬਾਰੇ ਤੁਹਾਨੂੰ ਸਹੀ ਜਾਣਕਾਰੀ ਕਿਹਾ ਜਾ ਰਿਹਾ ਕਿ ਆਨਲਾਈਨ ਜ਼ਰੂਰ ਹੋਣੀ ਚਾਹੀਦੀ ਹੈ ਕਿ ਸਨਸਕਰੀਨ ਕੁਛ ਇਸ ਤਰ੍ਹਾਂ ਦੀਆਂ। ਦੇਖੋ, ਇੱਕ ਤੇ ਇਹ ਕਹਿੰਦੇ ਆ ਵੀ ਜਿਹੜੀਆਂ ਸੂਰਜ ਦੇ ਵਿੱਚੋਂ ਖਤਰਨਾਕ ਕਿਰਨਾਂ ਧਰਤੀ ਤੇ ਆ ਰਹੀਆਂ, ਉਹ ਜਿਹੜਾ ਆ ਉਹਦੇ ਨਾਲ ਸਾਨੂੰ ਮਤਲਬ ਕੈਂਸਰ ਵਰਗੀਆਂ ਬਿਮਾਰੀਆਂ, ਸਕਿਨ ਕੈਂਸਰ ਹੋ ਜਾਂਦਾ ਤੇ ਉਹਨੂੰ ਬਚਾਉਣ ਦੇ ਲਈ ਜਿਹੜਾ ਸਨਸਕਰੀਨ ਵਰਤਣਾ ਚਾਹੀਦਾ। ਕੁਝ ਲੋਕ ਸਨਸਕਰੀਨ ਨੂੰ ਕਹੀ ਜਾਂਦੇ ਆ ਵੀ ਇਹਦੇ ਨਾਲ ਜਿਹੜਾ ਸਨਸਕਰੀਨ ਦੇ ਨਾਲ ਕੈਂਸਰ ਹੋ ਜਾਂਦਾ, ਮਿਸ ਇਨਫੋਰਮੇਸ਼ਨ ਫੈਲ ਰਹੀ ਹੈ। ਸੋ ਤੁਹਾਡੇ ਕੋਲੇ ਜ਼ਿਆਦਾ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਇਹਨੂੰ ਪ੍ਰੋਪਰ ਯੂਜ਼ ਕਿੱਦਾਂ ਕਰਨਾ। ਇਹ ਲੋਸ਼ਨ ਹੋਣਾ ਚਾਹੀਦਾ ਜਾਂ ਸਪਰੇਅ ਹੋਣੀ ਚਾਹੀਦੀ ਆ, ਜਾਂ ਜਿਹੜਾ ਕਿਸੇ ਨਾ ਕਿਸੇ ਤਰ੍ਹਾਂ ਸਿੱਧਾ ਜਿਹੜਾ ਤੁਹਾਡੀਆਂ ਸਕਿਨ ਦੇ ਉੱਤੇ ਰੇਜ਼ ਨੇ ਅਸਰ ਪਾਉਣਾ ਉਹਦੇ ਤੋਂ ਬਚਿਆ ਜਾ ਸਕੇ। ਜਿਹੜਾ ਇਹਦੇ ਲਈ ਵਾਰਨਿੰਗਸ ਕੁਝ ਦਿੱਤੀਆਂ ਜਾ ਰਹੀਆਂ, ਕੁਝ ਜਾਣਕਾਰੀ ਸੋਸ਼ਲ ਨੈਟਵਰਕਸ ਦੇ ਉੱਤੇ ਦਿੱਤੀ ਜਾ ਰਹੀ ਹੈ ਕਿ ਤੁਹਾਨੂੰ ਇਹਨੂੰ ਯੂਜ਼ ਕਰਨਾ, ਇਹਦੇ ਉੱਤੇ ਜਿਹੜਾ ਤੁਹਾਨੂੰ ਪ੍ਰੋਟੈਕਟ ਕਰਦਾ ਆ।
ਉਹਦੇ ਬਾਰੇ ਜਾਣਕਾਰੀ ਹੋਣੀ ਕਿ ਜਿਹੜਾ ਪ੍ਰੋਟੈਕਟਿੰਗ ਫੈਕਟਰ ਆ ਉਹਦਾ ਉਹਦਾ ਕੀ ਆ। ਔਰ ਕਈ ਇਨਫਲੂਐਂਸਰ ਜਿਹੜੇ ਗਲਤ ਜਾਣਕਾਰੀ ਦੇ ਰਹੇ ਆ ਔਰ ਕਈ ਜਿਹੜੀਆਂ ਜਿਹੜਾ ਹੈਗੀਆਂ ਉਹਦੇ ਕਈ ਕਈ ਲੱਖ ਜਿਹੜੇ ਵਿਊ ਲੋਕਾਂ ਦੇ ਇਹਨਾਂ ਥਾਵਾਂ ਦੇ ਉੱਤੇ ਹੋ ਰਹੇ ਆ। ਸੋ ਜਿਹੜਾ ਮੈਡੀਕਲ, ਆਪਣੇ ਡਾਕਟਰ ਨੂੰ ਇਹਦੇ ਬਾਰੇ ਜ਼ਰੂਰ ਪੁੱਛੋ, ਜਿਹੜਾ ਮੈਡੀਕਲ ਲਿਟਰੇਚਰ ਆ ਜਾਂ ਸਨਸਕਰੀਨ ਦੇ ਵਿੱਚ ਕਿਹੜੇ ਇਨਗਰੀਡੀਐਂਟਸ ਨੇ, ਉਹ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਆ। ਤੇ ਜਿਹੜੀ ਬਹੁਤੀ ਮਿਸ ਇਨਫੋਰਮੇਸ਼ਨ ਆ ਉਹ ਇਸ ਤਰ੍ਹਾਂ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਵੀ ਇਸ ਵੇਲੇ ਖਾਸ ਤੌਰ ਦੇ ਉੱਤੇ ਫੈਲ ਰਹੀ ਹੈ, ਉਹਦੇ ਤੋਂ ਜਿੱਥੇ ਤੱਕ ਹੋ ਸਕਦਾ ਬਚਾਅ ਕਰਨਾ ਚਾਹੀਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।